ਜੇ ਸਹ ਪ੍ਰੀਤ ਨ ਜਾਏ, ਜੋਬਨ ਜਾਂਦੇ ਨਾ ਡਰਾਂ। ਮੇਰੀ ਜੇ ਸਹ ਪ੍ਰੀਤ ਨ ਜਾਏ, ਜੋਬਨ ਜਾਂਦੇ ਨਾ ਡਰਾਂ। ਜੋਬਨ ਜਾਂਦੇ ਨਾ ਡਰਾਂ, ਜੋਬਨ ਜਾਂਦੇ ਨਾ ਡਰਾਂ, ਜੇ ਸੋ ਪ੍ਰੀਤ ਨ ਜਾਏ। ਓ ਜੋਬਨ ਜਾਂਦੇ ਨਾ ਡਰਾਂ, ਜੇ ਸੋ ਪ੍ਰੀਤ ਨ ਜਾਏ। ਕੀ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਗੁਲਾਬ। ਕੀ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਗੁਲਾਬ। ਵਾਰ ਵਾਰੋਂ ਅਨੇਕ ਡਾਰੋਂ, ਸੁਖ ਪ੍ਰਿਆ ਸੁਹਾਗ ਪਲਕ ਰਾਤ। ਕਨਕ ਮੰਦਰ ਪਾਟ ਸੇ, ਸਖੀ ਮੋਇ ਨਾਹੀ ਇਨ ਸਿਉ ਤਾਪ। ਕਨਕ ਮੰਦਰ ਪਾਟ ਸੇ, ਸਖੀ ਮੋਇ ਨਾਹੀ ਇਨ ਸਿਉ ਤਾਪ। ਮੁਖ ਤੁਲਾਲ ਕਨਿਕ ਭੋਗ, ਬਿਨੁ ਨਾਮ ਨਾਨਕ ਹਾਥ, ਰੁਖੋ ਭੋਜਨ ਭੂ ਮੁਸੈਨ, ਰੁਖੋ ਭੋਜਨ ਭੂ ਮੁਸੈਨ। ਸਖੀ ਪ੍ਰਿਆ ਸੰਗ ਸੁਖ ਬਿਹਾਤ। ਜੋਬਨ ਜਾਂਦੇ ਨਾ ਡਰਾਂ, ਮੇਰੀ ਜੇ ਸੋ ਪ੍ਰੀਤ ਨ ਜਾਏ, ਜੋਬਨ ਜਾਂਦੇ ਨਾ ਡਰਾਂ। ਜੋਬਨ ਜਾਂਦੇ ਨਾ ਡਰਾਂ, ਜੋਬਨ ਜਾਂਦੇ ਨਾ ਡਰਾਂ।
ਜੋਬਨ ਜਾਂਦੇ ਨਾ ਡਰਾਂ, ਜੋਬਨ ਜਾਂਦੇ ਨਾ ਡਰਾਂ। ਮੇਰੀ ਜੇ ਸਹੁ ਪ੍ਰੀਤ ਨ ਜਾਏ, ਜੋਬਨ ਜਾਂਦੇ ਨਾ ਡਰਾਂ। ਮੇਰੀ ਜੇ ਸਹੁ ਪ੍ਰੀਤ ਨ ਜਾਏ, ਜੋਬਨ ਜਾਂਦੇ ਨਾ ਡਰਾਂ। ਜੋਬਨ ਜਾਂਦੇ ਨਾ ਡਰਾਂ। ਪ੍ਰੀਤ ਦੇ ਅੱਗੇ ਜੋਬਨ ਕਿਆ, ਕੁਛ ਵੀ ਤਾਂ ਨਹੀਂ। ਜੋਬਨ ਜਾਏ ਬੇਸ਼ੱਕ ਜਾਏ, ਪਰ ਪ੍ਰੀਤ ਨਾ ਜਾਏ। ਪ੍ਰੀਤ, ਗੁਰੂ ਦੇ ਚਰਨਾਂ ਦੀ ਪ੍ਰੀਤ, ਇਹ ਪ੍ਰੀਤ ਤਾਰ ਨਾ ਟੁੱਟੇ। ਪ੍ਰਾਣ ਲੱਗ ਜਾਣ ਬੇਸ਼ੱਕ ਲੱਗ ਜਾਣ, ਪਰ ਪ੍ਰੀਤ ਨਾ ਘਟੇ। ਕਿਉਂ ਮੇਰੀ ਪ੍ਰੀਤ ਗੋਬਿੰਦ ਸਿੰਘ ਜੇ ਨਾ ਘਟੇ। ਮੈਂ ਤੋ ਮੋਲ ਮਹਿੰਗੇ ਲਈ ਜੀ ਸਟੇ। ਇਹ ਮੈਂ ਬੜੀ ਮੁਸ਼ਕਲ ਨਾਲ ਪਾਈ ਹੈ। ਇਹ ਐਡੀ ਸਸਤੀ ਚੀਜ਼ ਨਹੀਂ ਜੋ ਮੁੜ ਮਿਲ ਜਾਏ। ਇਹ ਟੁੱਟੀ ਮੁੜ ਮੁੜ ਜੁੜਦੀ ਨਹੀਂ। ਇਸ ਵਾਸਤੇ ਜਿਨ੍ਹਾਂ ਨੂੰ ਸੋਝੀ ਆਈ ਹੈ, ਜਿਨ੍ਹਾਂ ਨੂੰ ਸਮਝ ਪਈ ਹੈ, ਉਹਨਾਂ ਨੇ ਪ੍ਰੀਤ ਨੂੰ ਮੁੱਖ ਰੱਖਿਆ। ਕਿਤਨਾ ਕੁ ਸਾਹਿਬ ਆਖਦੇ ਨੇ, ਜਪ ਤਪ ਸੰਯਮ ਹਰਖ ਸੁਖ। ਮੈਂ ਜਪ ਕੀਤਾ ਹੋਇਆ ਜਿਤਨਾ ਕੁ ਅੱਜ ਤਾਈਂ ਕਰ ਸਕਿਆ, ਪਰ ਸਿਰਫ ਜਪ ਨਹੀਂ, ਨਾਲ ਤਪ ਕੀਤਾ ਹੋਇਆ ਵੀ, ਕਿਉਂਕਿ ਇਕੱਲਾ ਜਪ ਇਸ ਦਾ ਫਲ ਬੜਾ ਥੋੜਾ ਹੈ, ਨਾਲ ਤਪ ਰਲੇ ਤਾਂ ਫਲ ਬਹੁਤਾ ਹੁੰਦਾ। ਸਿਰਫ ਜਪ ਕੋਈ ਜਪ ਲਵੇ, ਕਿਸੇ ਵੇਲੇ ਜਪ ਲਵੇ, ਪਰ ਇੱਕ ਹੈ ਨਿਤ ਨੇਮ ਨਾਲ ਵਿਧੀ ਸੰਯੁਕਤ ਨਿਸ਼ਾਨੇ ਦੀ ਸੇਧ ਕਰਕੇ ਤੁਰਨਾ ਤੇ ਫਿਰ ਤੁਰਿਆ ਜਾਣਾ, ਔਰ ਆਪਣਾ ਨਿਸ਼ਚਾ ਏਡਾ ਅਟਲ ਰੱਖਣਾ ਕਿ ਜਖੜ ਵਾਓ ਨਾ ਡੋਲਈ ਪਰਬਤ ਮੇਰਾ। ਜਖੜ ਝੁੱਲਣ, ਵਾਓ ਚੱਲੇ, ਤੂਫਾਨ ਆਵੇ, ਪਰ ਇਸ ਦਾ ਭਰੋਸਾ ਨਾ ਟੁੱਟੇ, ਨਿਸ਼ਚਾ ਨਾ ਟਲੇ। ਧੀਰਜ ਧਰਮ ਧਰਣੀ ਧਰ ਟੇਕ, ਇਹ ਤ੍ਰੈ ਚੀਜ਼ਾਂ ਧਰਤੀ ਜਿਹੜੀਆਂ ਹੋਣ। ਪਹਿਲੀ ਧੀਰਜ, ਬੰਦਾ ਧੀਰਜ ਨਹੀਂ ਧਰਦਾ। ਇਸ ਦਾ ਸੁਭਾਵ ਹੈ, ਜਬ ਕਿਛ ਪਾਵੇ ਤਬ ਗਰਬ ਕਰਤ ਹੈ। ਜੇ ਕੁਝ ਖੱਟ ਲਿਆ ਤਾਂ ਮੇਰੇ ਜੈਸਾ ਕੌਣ ਹੈ। ਤੇ ਮਾਇਆ ਗਈ ਤਬ ਰੋਵਨ ਲਗਤ ਹੈ। ਜੇ ਮਾਇਆ ਚਲੀ ਗਈ ਤਾਂ ਰੋਂਦਾ ਬੈਠਾ। ਧੀਰਜ, ਧੀਰਜ ਦਾ ਪਤਾ ਉਦੋਂ ਲੱਗਦਾ ਜਦੋਂ ਅਪਦਾ ਆਵੇ, ਕੋਈ ਮੁਸੀਬਤ ਆਵੇ ਤਾਂ ਫਿਰ ਪਤਾ ਲੱਗੇ ਇਹ ਬੰਦਾ ਬਈ ਬੜਾ ਧੀਰਜਵਾਨ ਹੈ। ਧੀਰਜ ਧਰਮ ਮਿੱਤਰ ਅਰ ਨਾਰੀ, ਚੌਂ ਦੀ ਪਰਖ ਕਿਸ ਵੇਲੇ ਹੁੰਦੀ ਹੈ? ਅਪਦਾ ਕਾਲ ਵੇਲੇ। ਕਿਉਂਕਿ ਸੁਖ ਮੇ ਆਨ ਬਹੁਤ ਮਿਲ ਬੈਠਤ, ਸੁੱਖ ਵਿੱਚ ਤਾਂ ਬਹੁਤ ਮਿਲ ਕੇ ਬੈਠਣ ਵਾਲੇ ਹੁੰਦੇ ਹਨ, ਪਰ ਸਾਹਿਬ ਆਖਦੇ ਨੇ ਬਿਪਤ ਪਰੀ ਸਭ ਹੀ ਸੰਗ ਛਾਡ। ਇਹ ਸੁੱਖਾਂ ਦੇ ਮੇਲੀ ਬਿਪਤਾ ਵੇਲੇ ਕੰਮ ਨਹੀਂ ਆਉਂਦੇ। ਬਿਪਤਾ ਵੇਲੇ ਚੌਂ ਦੀ ਪ੍ਰੀਖਿਆ ਹੋ ਜਾਂਦੀ ਹੈ। ਕਿਸ ਕਿਸ ਦੀ? ਅਖੇ ਧੀਰਜ, ਧਰਮ, ਮਿੱਤਰ ਅਰ ਨਾਰੀ। ਧੀਰਜ ਦੀ ਔਰ ਧਰਮ ਦੀ, ਮਿੱਤਰ ਦੀ ਔਰ ਇਸਤਰੀ ਦੀ ਪ੍ਰੀਖਿਆ ਹੁੰਦੀ ਹੈ ਅਪਦਾ ਕਾਲ ਵੇਲੇ, ਜਿਸ ਵੇਲੇ ਮੁਸੀਬਤ ਪਵੇ, ਸੁੱਖਾਂ ਦੇ ਅੰਬਾਰ ਹੋਣ, ਘਰ ਵਾਲੀ ਵੀ ਦਾਸੀ ਹੈ, ਜਾਣਦੀ ਹੈ ਸਾਰੇ ਸੁੱਖ ਇਸੇ ਦੇ ਕਾਰਨ ਹਨ, ਪਰ ਜੇ ਸੁੱਖ ਨਾ ਰਹਿਣ, ਬਣ ਜਾਣ ਦੁੱਖ, ਤੇ ਫਿਰ ਇਹ ਵੀ ਸਿੱਧੇ ਮੂੰਹ ਨਹੀਂ ਬੋਲਦੀ, ਕਿਉਂਕਿ ਇਸ ਦੀ ਕੋਈ ਇੱਛਾ ਪੂਰੀ ਨਹੀਂ ਹੁੰਦੀ। ਤੇ ਖੁਸ਼ ਉਹੀ ਰਹਿੰਦਾ ਹੈ ਜਿਸ ਦੀ ਮਨੋਕਾਮਨਾ ਪੂਰਨ ਹੁੰਦੀ ਰਹੇ। ਮਹਾਤਮਾ ਕੋਲ ਆ ਕੇ ਜੇ ਇੱਛਾ ਨਾ ਪੂਰੀ ਹੋਵੇ ਤਾਂ ਵੀ ਬੰਦਾ ਬੇਮੁਖ ਹੋ ਜਾਂਦਾ। ਤੋ ਅਪਦਾ ਵੇਲੇ ਇਹਨਾਂ ਚੌਂ ਦੀ ਪ੍ਰੀਖਿਆ ਹੁੰਦੀ ਹੈ, ਧੀਰਜ ਦੀ, ਧਰਮ ਦੀ, ਮਿੱਤਰ ਦੀ ਔਰ ਨਾਰੀ ਦੀ। ਸਾਹਿਬ ਆਖਦੇ ਨੇ ਤ੍ਰੈ ਗੱਲਾਂ ਧਰਤੀ ਜਿਹੜੀਆਂ ਹੋਣ, ਸਭ ਤੋਂ ਪਹਿਲਾਂ ਧੀਰਜ, ਕਿਉਂਕਿ ਸੁੱਖ ਦੁੱਖ ਬਣੇ ਰਹਿਣੇ ਹਨ। ਸੰਸਾਰ ਵਿੱਚ ਬੰਦਾ ਆਇਆ ਹੈ, ਚਾਰ ਦਿਨ ਸੁੱਖ ਦੇ, ਚਾਰ ਦਿਨ ਦੁੱਖ ਦੇ ਵੀ ਆਉਣਗੇ। ਸਭੀ ਦਿਨ ਹੋਤ ਨਾ ਏਕ ਸਮਾਨ। ਜੇ ਉਹਨਾਂ ਦੇ ਦਿਨ ਬਰਾਬਰ ਨਹੀਂ ਰਹੇ, ਸਾਡੇ ਤੁਹਾਡੇ ਕਿਵੇਂ ਰਹਿ ਸਕਦੇ? ਤੋ ਆਖਿਆ ਸਭੀ ਦਿਨ ਹੋਤ ਨਾ ਏਕ ਸਮਾਨ। ਇੱਕ ਦਿਨ ਰਾਜਾ ਰਾਜ ਯੁਧਿਸ਼ਠਰ ਤੇ ਅੰਚਲ ਸ੍ਰੀ ਭਗਵਾਨ, ਪਰ ਇੱਕ ਦਿਨ ਦ੍ਰੋਪਦਾ ਨਗਨ ਹੋਤ, ਚੀਰ ਦੁਸ਼ਾਸਨ ਤਾਨ। ਸਭੀ ਦਿਨ ਹੋਤ ਨਾ ਏਕ ਸਮਾਨ। ਦਿਨ ਬਰਾਬਰ ਦੇ ਨਹੀਂ ਰਹਿੰਦੇ, ਇਹ ਬਦਲਦੇ ਹਨ। ਬ੍ਰਿਕਸ਼ ਦੀ ਛਾਇਆ ਜਿਵੇਂ ਇੱਕ ਥਾਂ ਤੇ ਰਹਿ ਨਹੀਂ ਸਕਦੀ।
ਕਿਉਂਕਿ ਸੂਰਜ ਦੇ ਆਸਰੇ ਹੈ। ਇਸੇ ਤਰ੍ਹਾਂ ਇਸ ਸੰਸਾਰ ਦੇ ਸੁੱਖ ਵੀ ਇਸ ਬੰਦੇ ਦੇ ਆਪਣੇ ਪੁੰਨਾਂ ਪਾਪਾਂ ਨਾਲ ਚੱਲਦੇ। ਪੁੰਨਾਂ ਦਾ ਪਹਿਰਾ ਹੋਵੇ ਤਾਂ ਸੁੱਖ ਮਿਲਦੇ ਹਨ, ਪਾਪਾਂ ਦਾ ਪਹਿਰਾ ਬਦਲ ਜਾਏ ਤਾਂ ਦੁੱਖ ਮਿਲਦੇ ਹਨ। ਪਰ ਭਾਵੇਂ ਮਿਲਣ ਸੁੱਖ ਤੇ ਭਾਵੇਂ ਆਵਣ ਦੁੱਖ, ਧੀਰਜ ਰੱਖੇ ਬੰਦਾ, ਕਿਉਂਕਿ ਜੇ ਸੁੱਖਾਂ ਦੇ ਦਿਨ ਨਹੀਂ ਰਹੇ, ਦੁੱਖਾਂ ਦੇ ਵੀ ਨਹੀਂ ਰਹਿ ਸਕਦੇ। ਇਹਨਾਂ ਵੀ ਜਾਣਾ ਇੱਕ ਦਿਨ। ਇਸ ਵਾਸਤੇ ਬੰਦਾ ਧੀਰਜ ਨਾ ਛੱਡੇ, ਕਿਉਂਕਿ ਧੀਰਜ ਛੱਡ ਗਿਆ ਤਾਂ ਮਰਨ ਤੋਂ ਪਹਿਲਾਂ ਮਰ ਗਿਆ। ਤਾਂ ਧੀਰਜ, ਧਰਮ, ਧਰਣੀ ਧਰ ਟੇਕ, ਧੀਰਜ ਔਰ ਧਰਮ। ਕਈ ਤਾਂ ਧੀਰਜ ਛੱਡ ਜਾਂਦੇ ਹਨ। ਧੀਰਜ ਛੱਡ ਗਿਆ, ਹੁਣ ਕੀ ਕਰਾਂ ਬਈ, ਹੁਣ ਚੱਲਾਂ ਦਰਿਆ ਤੇ ਡੁੱਬ ਮਰਾਂ, ਹੋਰ ਕੋਈ ਆਸਰਾ ਨਹੀਂ। ਉਹ ਤਾਂ ਆਪਣੇ ਤਨ ਦਾ ਘਾਤ ਕਰਦਾ ਹੈ। ਪਰ ਬੰਦਾ ਦੁੱਖ ਵੇਲੇ ਧਰਮ ਵੀ ਛੱਡ ਜਾਂਦਾ। ਉਹ ਸਿਰਫ ਤਨ ਦਾ ਘਾਤ ਨਹੀਂ ਕਰਦਾ, ਉਹ ਆਪਣੀ ਆਤਮਾ ਦਾ ਘਾਤ ਵੀ ਨਾਲ ਕਰਦਾ। ਇਸ ਵਾਸਤੇ ਧੀਰਜ ਹੋਵੇ, ਧਰਮ ਹੋਵੇ ਤੇ ਗੁਰੂ ਦੇ ਚਰਨਾਂ ਦੀ ਟੇਕ ਹੋਵੇ, ਟੇਕ ਨਾ ਛੱਡੇ। ਇਹ ਦਿਨ ਬਦਲਦਿਆਂ ਦੇਰ ਨਾ ਲੱਗੇ। ਸਾਧੂ ਕੀ ਸੰਗਤ ਰਹੋ, ਭਈ ਸਾਧੂ ਦੀ ਸੰਗਤ ਕਰ। ਜੇ ਭਾਗ ਹੈ ਨਹੀਂ ਤਾਂ ਸੰਗਤ ਕਰ। ਇਸ ਸੰਗਤ ਚੋਂ ਕੀ ਮਿਲੇਗਾ? ਜੇ ਹੋਵੇ ਸੂਲੀ ਲਿਖਿਆ ਤਾਂ ਕੰਡਾ ਵੀ ਹੋਏਗਾ। ਜੇ ਸੂਲੀ ਲਿਖੀ ਹੋਵੇਗੀ, ਕੰਡੇ ਜਿੰਨੀ ਪੀੜ ਵਿੱਚ ਸੂਲੀ ਭੁਗਤ ਜਾਏਗੀ। ਇਹ ਸੰਗਤ ਦਾ ਗੁਣ ਹੈ, ਸੰਗਤ ਦਾ ਫਲ ਹੈ। ਤੋ ਧੀਰਜ ਔਰ ਧਰਮ, ਬੰਦਾ ਧੀਰਜ ਛੱਡ ਦਿੰਦਾ ਹੈ, ਧਰਮ ਤਿਆਗ ਬੈਂਦਾ ਹੈ। ਸਾਧ ਸੰਗਤ ਬੋਲੋ ਸ੍ਰੀ। ਪਰ ਤ੍ਰੈ ਗੱਲਾਂ ਧਰਤੀ ਜੇਡੀਆਂ ਹੋਵਣ, ਸਾਹਿਬ ਆਖਦੇ ਨੇ ਜਪ ਕਰਨਾ ਸੌਖਾ, ਮੁਸ਼ਕਲ ਕੀ ਹੈ? ਤਪ ਕਰਨਾ, ਤਪੱਸਿਆ ਕਰਨੀ। ਕਿਉਂਕਿ ਸੌਖ ਵੇਲੇ ਨਾਮ ਜਪਣਾ ਇਹ ਤਾਂ ਸਾਰੇ ਜਪ ਸਕਦੇ ਹਨ, ਔਖ ਵੇਲੇ ਜਪੇ ਤਾਂ ਜਾਣੀਏ। ਇਹ ਧਰਮ ਔਖੇ ਵੇਲੇ ਨਿਭਾਹੇ ਤਾਂ ਜਾਣੀਏ। ਹੱਥ ਪੈਂਦਾ ਅੱਗੋਂ 150 ਰੋਜ਼ ਕਮਾ ਲੈਂਦਾ, 10 20 ਦਾਨ ਚਾ ਕੀਤੇ ਤਾਂ ਆਖਰ ਕਿਹੜੀ ਆ ਗਈ। ਦਾਨ ਜਾਣੀਏ ਜੇ ਇੱਕ ਰੋਟੀ ਜੁੜੀ ਸੂ, ਕਿਤਨਿਆਂ ਦਿਨਾਂ ਦੇ ਬਾਅਦ ਭੁੱਖ ਨਾਲ ਵਿਆਕੁਲ ਹੋਇਆ ਹੋਇਆ, ਪਰ ਜਿਸ ਵੇਲੇ ਖਾਵਣ ਲੱਗਾ ਬੁਰਕੀ ਚੁੱਕ ਕੇ ਮੂੰਹ ਚ ਪਾਈ ਤਾਂ ਸਾਹਮਣੇ ਕੀ ਤੱਕਿਆ, ਕੋਈ ਮੈਥੋਂ ਵੀ ਬੜਾ ਵਿਆਕੁਲ ਹੈ, ਮੇਰੇ ਨਾਲੋਂ ਵੀ ਬਹੁਤ ਭੁੱਖ ਲੱਗੀ ਹੈ ਜਿਸ ਨੂੰ, ਔਰ ਸਾਹਮਣੇ ਬੈਠਾ ਹੈ, ਮੌਤ ਦੀਆਂ ਘੜੀਆਂ ਗਿਣ ਰਿਹਾ ਹੈ। ਆਪਣੇ ਮੂੰਹ ਵਿੱਚੋਂ ਬੁਰਕੀ ਕੱਢ ਕੇ ਆਖੇ ਪਹਿਲੇ ਤੂੰ ਖਾ, ਅੱਧੀ ਅੱਧੀ ਵੰਡ ਲਈਏ ਤਾਂ ਜਾਣੀਏ ਵੀ ਇਸਨੇ ਦਾਨ ਕੀਤਾ ਹੈ। ਆਪਣੇ ਵਾਸਤੇ ਤਾਂ ਸਭ ਕੋਈ ਕਰ ਸਕਦਾ ਹੈ, ਦੂਜੇ ਵਾਸਤੇ ਜਦੋਂ ਕਰਦਾ ਹੈ ਤਾਂ ਇਸ ਦਾ ਨਾਮ ਕੀ ਹੈ? ਇਸ ਦਾ ਨਾਮ ਹੈ ਪਰਉਪਕਾਰ।
ਉਪਕਾਰ ਫਿਰ ਪਰਾਏ ਉੱਤੇ, ਆਪਣੇ ਉੱਤੇ ਤਾਂ ਸਾਰੇ ਕਰਦੇ ਹਨ। ਆਪਣੇ ਪੇਟ ਦੀ ਖਾਤਰ ਬੰਦਾ ਕੀ ਕੁਝ ਨਹੀਂ ਕਰਦਾ, ਸਵੇਰ ਦਾ ਗਿਆ ਸ਼ਾਮਾਂ ਤੱਕ ਭਟਕਦਾ ਹੈ, ਪਰ ਕਿਸੇ ਦੂਜੇ ਦੀ ਖਾਤਰ ਇਹ ਹੈ ਤਪ, ਤਪੱਸਿਆ ਕਰਨਾ, ਔਖਾ ਹੋ ਕੇ ਵੀ ਝੱਲਣਾ ਕਿਸੇ ਗੱਲ ਨੂੰ। ਜਪ ਤਪ ਤੇ ਫਿਰ ਸੰਯਮ, ਕਿਉਂਕਿ ਜਪ ਤਪ ਕੀਤਿਆਂ ਰਿੱਧੀ ਸਿੱਧੀ ਆਉਂਦੀ ਹੈ। ਇਹਨੂੰ ਫਿਰ ਵਰਤਣਾ ਨਹੀਂ, ਸੰਯਮ ਵਿੱਚ ਰਹਿਣਾ। ਜਿਵੇਂ ਬੰਦੇ ਕੋਲ ਚਾਰ ਪੈਸੇ ਆ ਜਾਵਣ, ਬੁਰਾਈਆਂ ਨਾਲ ਲਿਆਏ, ਹੁਣ ਬਈ ਕੀ ਕੀ ਪ੍ਰੋਗਰਾਮ ਹੈ ਤੇਰਾ? ਪ੍ਰੋਗਰਾਮ ਹੀ ਬਦਲ ਗਿਆ। ਅੱਗੇ ਸਵੇਰੇ ਉੱਠ ਕੇ ਕੀਰਤਨ ਵਿੱਚ ਆਉਂਦਾ ਸੀ, ਹੁਣ ਚਾਰ ਯਾਰੀ ਮਿਲ ਗਈ, ਹੁਣ ਉੱਠਦਾ ਸੋਟੀ ਫੜੀ ਸੈਰ ਕਰਨ ਤੁਰ ਪਿਆ। ਪੈਸੇ ਜੋ ਚਾਰ ਹੋ ਗਏ, ਇਹ ਪੈਸਿਆਂ ਦੀ ਖੇਡ ਹੈ। ਇਸੇ ਵਾਸਤੇ ਇਸ ਨੂੰ ਮਾਇਆ ਆਖਿਆ, ਕਿਉਂਕਿ ਭੁਲਾ ਦਿੰਦੀ ਹੈ ਬੰਦੇ ਨੂੰ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਹੁਣ ਰੋਟੀ ਵੇਲੇ ਕਿਉਂ ਵੀ ਰਾਤੀ ਕੀਰਤਨ ਵਿੱਚ ਨਹੀਂ ਆਇਆ ਜੀ, ਰੋਟੀ ਆਖੀ ਹੋਈ ਸੀ, ਤੇ ਫਿਰ ਸਵੇਰੇ ਵੀ ਨਹੀਂ ਆਇਆ ਜੀ, ਰਾਤੀ ਫਿਰ ਪੀ ਬੈਠੇ ਸਨ। ਇਹ ਕੁਕਰਮ ਕਿਸਨੇ ਕਰਾਏ? ਪੈਸੇ ਨੇ। ਇਹ ਆਇਆ ਤਾਂ ਇਹ ਪਾਪ ਹੋਏ, ਇਹ ਕੁਕਰਮ ਹੋਏ, ਇਹ ਆਇਆ ਤਾਂ ਇਸਨੇ ਗੁਰੂ ਤੋਂ ਵਿਛੋੜਿਆ। ਇਸ ਵਾਸਤੇ ਜੋ ਸਮਝਦਾਰ ਬੰਦੇ ਹਨ ਉਹ ਸੰਯਮ ਵਿੱਚ ਰਹਿੰਦੇ ਹਨ। ਮੈਂ ਬੜੇ ਬੜੇ ਅਮੀਰ ਦੇਖੇ ਹਨ ਜਿਨ੍ਹਾਂ ਨੂੰ ਅਣਗਿਣਤ ਆਮਦਨ ਰੋਜ਼ ਦੀ ਹੈ, ਲੇਕਿਨ ਨਿਤਨੇਮ ਉਹ ਜਾਣਦੇ ਹਨ ਕਿ ਨਿਤਨੇਮ ਇਹ ਤਾਂ ਧਰਮ ਹੈ ਤੇ ਇਹ ਬਾਕੀ ਜੋ ਕੁਝ ਪਿਆ ਹੁੰਦਾ ਹੈ ਇਹ ਤਾਂ ਕਰਮ ਹੈ। ਕਰਮ ਟਲ ਜਾਏ ਬੇਸ਼ੱਕ ਟਲ ਜਾਏ, ਬੰਦੇ ਦਾ ਧਰਮ ਨਾ ਟਲੇ। ਜੋ ਧਰਮੀ ਹੈ ਉਸ ਦਾ ਕਰਮ ਵੀ ਬਣਿਆ ਰਹੇਗਾ, ਜੋ ਧਰਮੀ ਨਹੀਂ ਰਿਹਾ ਉਸ ਦਾ ਕਰਮ ਕੁਕਰਮ ਹੋ ਜਾਏਗਾ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਜਪ ਤਪ ਸੰਯਮ, ਸੰਯਮ ਚ ਰਹਿਣਾ। ਮਹਾਂਪੁਰਖ ਸਾਈਂ ਦੇ ਦਰੋਂ ਦਾਤਾਂ ਪਾ ਕੇ ਚਾਹੇ ਤਾਂ ਬਚਨ ਕਰਕੇ ਭਸਮ ਕਰ ਦੇਵੇ, ਚਾਹੇ ਤਾਂ ਬਣਾ ਦੇਵੇ, ਪਰ ਜਿਹੜੇ ਸੋਝੀਵਾਨ ਹਨ ਉਹ ਸਦਾ ਰਜਾ ਵਿੱਚ ਰਹਿੰਦੇ ਹਨ, ਕੁਛ ਨਹੀਂ ਮੂੰਹੋਂ ਕਹਿੰਦੇ। ਬਾਬਾ ਜੀ ਆਖਦੇ ਸਨ, ਵਰ ਸਰਾਪ ਦਾ ਬੂਹਾ ਹੀ ਬੰਦ ਕੀਤਾ ਹੋਇਆ, ਪਰ ਅਖੇ ਲੱਗ ਜਾਂਦੇ ਹਨ। ਕਦੋਂ ਲੱਗਦੇ ਹਨ? ਜਦੋਂ ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਤੇ ਸੁਖੀ। ਮਹਿੰਗਾ ਰਾਮ ਬਾਬਾ ਜੀ ਦਾ ਸੇਵਕ ਬੇਨਤੀ ਕਰਨ ਆਇਆ, ਗਰੀਬ ਨਵਾਜ ਲੜਕੀ ਦੀ ਸ਼ਾਦੀ ਹੈ ਤੇ ਆਪ ਵੀ ਕਿਰਪਾ ਕਰੋ, ਨੇੜੇ ਆਏ ਹੋ। ਰਹਿੰਦੇ ਸ਼ਹਿਰੋਂ ਬਾਹਰ ਸਨ, ਪਰ ਮਹਿੰਗਾ ਰਾਮ ਦੇ ਜੀ ਵਿੱਚ ਆਈ, ਉਹ ਜਾਣੇ ਬਾਹਰ ਹੀ ਰਹਿਣ, ਪਰ ਇਸ ਸ਼ੁਭ ਸਮੇਂ ਕੁਝ ਸੇਵਾ ਦਾ ਸਮਾਂ ਮਿਲੇਗਾ, ਸੇਵਾ ਦਾ ਮੌਕਾ ਮਿਲੇਗਾ। ਤੇ ਬਾਬਾ ਜੀ ਬੜੇ ਪ੍ਰਸੰਨ ਹੋਏ, ਚੰਗਾ ਮਹਿੰਗਾ ਰਾਮ ਬਈ ਚੱਲਦੇ। ਉਹ ਟਾਂਗਾ ਲੈਣ ਗਿਆ, ਪਿੱਛੋਂ ਕੋਈ ਹੋਰ ਆ ਗਿਆ, ਮਹਾਰਾਜ ਕਿੱਥੇ ਚੱਲੇ ਹੋ? ਬਾਬਾ ਜੀ ਕਹਿਣ ਲੱਗੇ, ਇਕੱਲੇ ਰਹਿੰਦੇ ਸਨ ਉਦੋਂ, ਬਈ ਮਹਿੰਗਾ ਰਾਮ ਦੀਪਾਲਪੁਰ ਲੈ ਚੱਲਿਆ। ਮਹਿੰਗਾ ਰਾਮ ਦੇ ਨਾਲ ਚੱਲੇ ਹੋ? ਮਹਾਰਾਜ ਇਸ ਦੇ ਨਾਲ ਨਾ ਜਾਓ। ਕਿਉਂ? ਇਸ ਦੀ ਲੜਕੀ ਦੀ ਸ਼ਾਦੀ ਹੈ। ਕਿ ਫੇਰ ਕੀ ਹੋਇਆ? ਇਹੋ ਜਿਹੇ ਸ਼ੁਭ ਸਮੇਂ ਤਾਂ ਸਭ ਕੋਈ ਚਾਹੁੰਦਾ ਵੀ ਮੇਰੇ ਘਰ ਮਹਾਂਪੁਰਖ ਹੋਵਣ ਜਾਂ ਮਹਾਂਪੁਰਖਾਂ ਦੀ ਘਰ ਵਿੱਚ ਸੇਵਾ ਹੁੰਦੀ ਹੋਵੇ, ਤੇ ਤੂੰ ਆਖਣਾ ਲੜਕੀ ਦੀ ਸ਼ਾਦੀ ਹੈ ਤੇ ਨਾ ਜਾਓ, ਭਲਾ ਕਿਉਂ? ਉਹਨੇ ਆਖਿਆ ਜੀ ਇਹਨੇ ਜੰਜ ਵਾਸਤੇ 100 ਬੱਕਰਾ ਲੀਤਾ ਹੋਇਆ, 100 ਬੱਕਰਾ। ਅੱਛਾ, ਤੇ ਫਿਰ 100 ਬੱਕਰਾ ਮਾਰੇਗਾ? ਆਖੇ ਜੀ ਪੁੱਛ ਲਓ ਬੇਸ਼ੱਕ। ਮਹਿੰਗਾ ਰਾਮ ਵੀ ਆ ਗਿਆ। ਕਿਉਂ ਬਈ ਮਹਿੰਗਾ ਰਾਮ ਇਹ ਕੀ ਆਖਦਾ ਹੈ? 100 ਬੱਕਰਾ? ਆਖੇ ਹਾਂ ਮਹਾਰਾਜ, ਜਿਨ੍ਹਾਂ ਦੇ ਨਾਲ ਮੱਥਾ ਲਾਇਆ ਨਾ ਉਹ ਡਾਢੇ ਹੈ, ਹਨ ਬੜੇ ਅਮੀਰ। ਮਹਿੰਗਾ ਰਾਮ ਵੀ ਘੱਟ ਨਹੀਂ ਸੀ, ਲੱਖਪਤੀ ਸੀ ਉਹਨਾਂ ਦਿਨਾਂ ਵਿੱਚ। ਤੇ ਮਹਾਰਾਜ ਉਹ ਬੜੇ ਤਕੜੇ ਬੰਦੇ ਹਨ, ਬਹੁਤ ਦੌਲਤਮੰਦ ਹਨ, ਜੋ ਕੁਝ ਉਹਨਾਂ ਨੇ ਆਖਣਾ ਉਹ ਫਿਰ ਮੰਨਣਾ ਪੈਣਾ। ਬਾਬਾ ਜੀ ਕਹਿਣ ਲੱਗੇ ਤੂੰ ਮੱਥਾ ਹੀ ਨਾ ਲਾ, ਭੈੜਿਆਂ ਬੰਦਿਆਂ ਨਾਲ ਮੱਥਾ ਲਾਵਣਾ ਕੀ ਲੋੜ ਕੀ ਹੈ, ਕਿਸੇ ਗਰੀਬ ਨਾਲ ਕਰ ਲੈ ਤੇ ਫਿਰ ਗਰੀਬ ਨੂੰ ਆਪਣੇ ਕੰਮ ਨਾਲ ਰਲਾ ਲੈ ਤੇ ਉਹ ਵੀ ਅਮੀਰ ਬਣ ਜਾਏਗਾ। 10-20 ਹਜ਼ਾਰ ਕੋਲੋਂ ਚਾਹੁੰਦੇ ਮਹਿੰਗਾ ਰਾਮ, ਤੈਨੂੰ ਕਿਹੜੀ ਪਰਵਾਹ? ਜੇ ਤਾਂ ਕਰ ਲੈਂਦਾ ਸਤ ਵਚਨ ਤਾਂ ਗੱਲ ਖਬਰ ਨਹੀਂ ਕਿੱਥੋਂ ਦੀ ਕਿੱਥੇ ਜਾਂਦੀ। ਮਹਿੰਗਾ ਰਾਮ ਨੇ ਆਖਿਆ ਜੀ ਫਿਰ ਇਹੋ ਜਿਹੇ ਘਰ ਮਿਲਦੇ ਨੇ, ਇਹ ਬੜੇ ਖਾਨਦਾਨੀ, ਬੜੇ ਉੱਚੇ ਘਰਾਣੇ ਦੇ ਹਨ, ਲੜਕੀ ਜਾ ਕੇ ਸੁੱਖ ਪਾਏਗੀ। ਆਖਣ ਲੱਗੇ ਮਹਿੰਗਾ ਰਾਮ ਸੁੱਖ ਦੀ ਖਾਤਰ ਪਾਪ ਕਰਨਾ ਤੇ ਪਾਪਾਂ ਨੇ ਮੁੜ ਪਰਤ ਕੇ ਦੁੱਖ ਦੇਣਾ ਹੋਇਆ, ਇਸ ਵਾਸਤੇ ਤੂੰ ਟਲ ਜਾ। ਪਰ ਮਹਿੰਗਾ ਰਾਮ ਨਾ ਟਲਿਆ, ਬਾਬਾ ਜੀ ਨਾ ਗਏ। ਮਹਿੰਗਾ ਰਾਮ ਨੇ ਉਹ ਵਿਆਹ ਕੀਤਾ ਔਰ ਜੰਜ ਰਜਾਈ, ਸਭ ਕੋਈ ਵਾਹ ਵਾਹ ਪਿਆ ਕੇ ਵੀ ਕੈਸੀ ਰੋਟੀ ਦਿੱਤੀ ਸੋ, ਜੋ ਕੁਛ ਮੰਗਿਆ ਉਹ ਹਾਜ਼ਰ ਹੋਇਆ। ਪਰ ਸਾਧ ਸੰਗਤ ਉਹ ਮਹਿੰਗਾ ਰਾਮ ਜਿਹਨੂੰ ਫਿਰ ਆਪ ਨੂੰ ਰੋਟੀ ਨਸੀਬ ਨਹੀਂ ਸੀ ਹੁੰਦੀ। ਜਦ ਕਦੀ ਮਿਲਦਾ ਸੀ, ਪ੍ਰਬੰਧ ਕੀਤਾ ਹੋਇਆ ਸੀ ਉਸਦਾ, ਬਈ ਕਿਸੇ ਦੁਕਾਨ ਤੋਂ ਤੂੰ ਜੋ ਕੁਝ ਚਾਹੀਦਾ ਹੋਵੇ ਲੈ ਲਿਆ ਕਰ, ਪੈਸੇ ਅਸੀਂ ਦੇ ਦਿਆ ਕਰਾਂਗੇ, ਕਿਉਂਕਿ ਅੰਮ੍ਰਿਤਸਰ ਦੀ ਸੰਗਤ ਨਾਲ ਹੁੰਦੀ ਸੀ ਜਦ ਵੀ ਜਾਂਦੇ ਸਨ।
ਬੜੀ ਨਿਭਾਈ ਹੈ ਅੰਮ੍ਰਿਤਸਰ ਦੀ ਸੰਗਤ ਨੇ, ਜਿੱਥੇ ਜਾਣਾ ਸਾਰਿਆਂ ਨੇ ਨਾਲ। ਇਹ ਨੌਕਰੀ ਪੇਸ਼ਾ ਤਾਂ ਨਹੀਂ ਨਾ ਚੱਲ ਸਕਦੇ, ਵਿਚਾਰੇ ਮਜਬੂਰ ਹਨ। ਦੁਕਾਨਦਾਰ ਇੱਕ ਨੂੰ ਹੱਟੀ ਤੇ ਬਿਠਾਇਆ, ਦੂਜਾ ਨਾਲ ਤੁਰ ਪਿਆ। ਔਰ ਉਦੋਂ ਕੋਈ ਐਡੀ ਭੱਜ ਦੌੜ ਵੀ ਨਹੀਂ ਸੀ ਹੁੰਦੀ ਬੰਦੇ ਦੀ ਜਿਹੜੀ ਅੱਜ ਪਿਆ ਕਰਦਾ। ਅੱਜ ਤਾਂ ਜਿਤਨਾ ਬੰਦੇ ਨੂੰ ਪ੍ਰਾਪਤ ਹੋ ਗਿਆ ਉਤਨਾ ਥੋੜਾ। ਆ ਪਿਛਲੇ ਦਿਨੀ ਜਦੋਂ ਪਹਾੜ ਤੇ ਜਾਣ ਦੀ ਸਲਾਹ ਹੋਈ, ਵਿੱਚ ਵਿੱਚ ਕਈਆਂ ਗੁਰਮੁਖਾਂ ਨੇ ਆਖਿਆ ਵੀ ਅਸੀਂ ਨਾਲ ਜਾਣਾ, ਜਿੱਥੇ ਚੱਲ ਮੋਟਰਾਂ ਨਾਲ ਲੈ ਚੱਲਾਂਗੇ। ਪਰ ਮੈਨੂੰ ਬਹੁਤ ਚਿਰ ਹੋਇਆ ਇਹ ਅਡੰਬਰ ਛੱਡਿਆ, ਇਸ ਵਾਸਤੇ ਮੈਂ ਸੋਚਿਆ ਮਨਾ ਜੇ ਨਾ ਨਿਭਿਆ ਤੂੰ ਫੇਰ। ਇਸ ਵਾਸਤੇ ਮੈਂ ਬੇਨਤੀ ਕੀਤੀ ਵੀ ਇੱਕ ਵੇਰਾ ਠਹਿਰ ਜਾ, ਫਿਰ ਚੱਲਾਂਗੇ ਕਿਸੇ ਪਾਸੇ ਨੂੰ ਜਦੋਂ ਕੋਈ ਤੀਰਥ ਯਾਤਰਾ ਕੀਤੀ। ਇਹ ਸੈਰ ਸਪਾਟਾ ਰਲ ਕੇ ਕਰਨਾ, ਖਾਣਾ ਪੀਣਾ, ਇਹ ਤਾਂ ਗੱਲ ਵੱਡੀ ਕੋਈ ਨਹੀਂ। ਕਿਤੇ ਹਜ਼ੂਰ ਸਾਹਿਬ ਚੱਲਾਂਗੇ ਜਾਂ ਹੋਰ ਕਿਤੇ, ਗੁਰੂ ਦੀ ਕਿਰਪਾ ਹੋਈ ਤਾਂ ਫਿਰ ਸੰਗਤ ਸਾਰੀ ਬੇਸ਼ੱਕ ਨਾਲ ਚੱਲੇਗੀ। ਪਰ ਹੁਣ ਪਹਾੜ ਤੇ ਜਾਣ ਵਾਸਤੇ, ਕਿਉਂਕਿ ਤੁਸੀਂ ਤਾਂ ਚੱਲੋਗੇ, ਜਿਨ੍ਹਾਂ ਦੀ ਸਮਰੱਥਾ ਨਹੀਂ ਜੇ ਉਹ ਵੀ ਚੱਲ ਪਏ ਤਾਂ ਔਖੇ ਹੋਣਗੇ, ਤੇ ਜੇ ਨਾ ਚੱਲੇ ਤਾਂ ਉਹਨਾਂ ਦੇ ਮਨ ਕੀ ਆਖਣਗੇ, ਅਸੀਂ ਵੀ ਜਾਂਦੇ। ਉਹ ਮਹਿੰਗਾ ਰਾਮ ਬਾਬਾ ਜੀ ਦੇ ਚਰਨਾਂ ਤੇ ਢੱਠਾ ਪਿਆ, ਮੈਨੂੰ ਬਖਸ਼ ਲਓ। ਬਾਬਾ ਜੀ ਕਹਿਣ ਲੱਗੇ, ਮਹਿੰਗਾ ਰਾਮ ਜਿਹੜੀ ਧਨ ਵਾਲੀ ਗੱਲ ਸੀ ਉਹ ਤਾਂ ਗਈ, ਉਹ ਤਾਂ ਇੱਕ ਵਾਰੀ ਪਤਾ ਜੋ ਲੱਗ ਗਿਆ ਵੀ ਧਨ ਕੋਲ ਆਵੇਗਾ ਤਾਂ ਤੂੰ ਕੀ ਕਰੇਗਾ, ਇਹੀ ਕੁਝ ਕਰੇਗਾ। ਇਸ ਵਾਸਤੇ ਹੁਣ ਧਨ ਤੈਨੂੰ ਨਹੀਂ ਦੇਣਾ, ਰੋਟੀ ਬੇਸ਼ੱਕ ਔਖੀ ਹੋ ਕੇ ਜੁੜੇ, ਪਰ ਮਹਿੰਗਾ ਰਾਮ ਤੈਨੂੰ ਇੱਕ ਹੋਰ ਧਨ ਦਿੰਦੇ ਹਾਂ, ਜਿਸ ਧਨ ਨਾਲ ਪਾਪ ਨਹੀਂ ਹੁੰਦਾ, ਪੁੰਨ ਹੀ ਹੁੰਦਾ ਹੈ। ਪਾਤਸ਼ਾਹ ਫਿਰ ਉਹੀ ਬਖਸ਼ੋ। ਬਾਬਾ ਜੀ ਨੇ ਆਖਿਆ ਸੁਖਮਨੀ ਦਿੱਤੀ। 13 ਪਾਠ ਸੁਖਮਨੀ ਸਾਹਿਬ ਦੇ ਮਹਿੰਗਾ ਰਾਮ ਰੋਜ਼ ਕਰਦਾ ਸੀ ਤੇ ਰੋਟੀ ਨਹੀਂ ਸੀ ਜੁੜਦੀ, ਟੁੱਕਰ ਨਹੀਂ ਸੀ ਬਣਦਾ। ਆਂਦਾ ਸੀ ਸ਼ੁਕਰ ਹੈ ਉਹ ਜਾਣੇ ਰੋਟੀ ਨਾ ਜੁੜੇ। ਰਾਤੀ ਸੁੱਤਿਆਂ ਵੀ ਬਰੜਾ ਕੇ ਆਖਦਾ ਸੀ, ਪ੍ਰਭ ਕੈ ਸਿਮਰਨ ਗਰਭ ਨਾ ਵਸੈ। ਇੱਕ ਵਾਰੀ ਰਲ ਕੇ ਇੱਕੇ ਕੋਠੇ ਵਿੱਚ ਸੁੱਤੇ ਪਏ ਸਾਂ, ਮਹਿੰਗਾ ਰਾਮ ਪਿਆ ਬਰੜਾਵੇ, ਸੋਚਿਆ ਕੀ ਹੋਇਆ ਸੂ, ਵੇਖੋ ਬਈ ਕੀ ਪਿਆ ਆਖਦਾ। ਜਾਂ ਨੇੜੇ ਹੋ ਕੇ ਸੁਣਿਆ ਤਾਂ ਸੁਖਮਨੀ ਪਿਆ ਪੜ੍ਹਦਾ। ਤੇ ਮਹਿੰਗਾ ਰਾਮ ਨੇ ਦੱਸਿਆ, ਮੈਂ ਤਾਂ ਕਿਤਨੇ ਕਿਤਨੇ ਪਾਠ ਅਖੇ ਸੁੱਤਿਆਂ ਪਿਆ ਕਰ ਜਾਂਦਾ। ਇਹ ਬਖਸ਼ਿਸ਼ ਬਾਬਾ ਜੀ ਦੀ ਹੈ। ਪਰ ਆਖਦੇ ਸਨ, ਮਹਿੰਗਾ ਰਾਮ ਹੁਣ ਉਹ ਧਨ ਨਾ ਮੰਗੀ, ਉਹ ਧਨ ਵਾਹਿਗੁਰੂ ਦਿੰਦਾ ਹੈ ਤਾਂ ਭਲੇ ਕੰਮ ਵਾਸਤੇ ਦਿੰਦਾ ਹੈ, ਇਹਨਾਂ ਕੰਮਾਂ ਵਾਸਤੇ ਨਹੀਂ ਦਿੰਦਾ ਬਈ ਨੱਕ ਨਬੂਝ ਰੱਖਣਾ ਤੇ 100 ਬੱਕਰਾ ਕੋਹ ਛੱਡੋ। ਸਾਧ ਸੰਗਤ ਬੋਲੋ ਸ੍ਰੀ, ਫਿਰ ਜਪੋ ਸ੍ਰੀ ਵਾਹ।
ਤੋ ਬੰਦੇ ਦੀ ਆਦਤ ਹੈ, ਚਾਰ ਪੈਸੇ ਖੱਟ ਲਵੇ, ਫਿਰ ਇਸ ਦਾ ਧਰਮ ਨਹੀਂ ਰਹਿੰਦਾ, ਇਸ ਦਾ ਫਿਰ ਸੰਯਮ ਨਹੀਂ ਰਹਿੰਦਾ। ਸਾਹਿਬ ਆਖਦੇ ਨੇ, ਜਪ ਤਪ ਸੰਯਮ ਹਰਖ ਸੁਖ ਜੋ ਕੁਛ ਵੀ ਮੈਨੂੰ ਮਿਲੇ ਮੈਂ ਵਾਰਦਾ, ਮੈਂ ਸਦਕੇ ਕਰਦਾ, ਮੈਂ ਕੁਝ ਵੀ ਕੋਲ ਨਹੀਂ ਰੱਖਣਾ ਚਾਹੁੰਦਾ, ਇਹ ਸਭ ਕੁਝ ਲੈ ਲਓ, ਇੱਕ ਹੋਰ ਚੀਜ਼ ਦੇ ਦਿਓ। ਜਿਵੇਂ ਚਾਰ ਪੈਸੇ ਜੁੜ ਜਾਣ ਤੇ ਬੰਦਾ ਆਖਦਾ ਸੋਨਾ ਲੈ ਲਓ, ਸੋਨਾ ਜਿਸ ਵੇਲੇ ਹੋ ਗਿਆ ਤੇ ਆਖਦਾ ਇਹ ਦੇ ਦੇਵਾਂ, ਹੀਰਾ ਲੈ ਲਵਾਂ, ਕਿਉਂਕਿ ਬਹੁਤੀ ਥਾਂ ਰੋਕਦਾ, ਸੰਭਾਲਣਾ ਪੈਂਦਾ, ਨਿੱਕੀ ਜਿਹੀ ਚੀਜ਼ ਜਿੱਥੇ ਮਰਜ਼ੀ ਛੁਪਾ ਕੇ ਰੱਖ ਲੈ। ਇਸੇ ਤਰ੍ਹਾਂ ਸਾਹਿਬ ਆਖਦੇ ਨੇ, ਜਪ ਵੱਧ ਜਾਏ, ਤਪ ਵੱਧ ਜਾਏ, ਸੰਯਮ ਵੱਧ ਜਾਏ, ਜਿਤਨਾ ਕੁਛ ਇਹ ਵੱਧਦਾ ਜਾਏ, ਇਹ ਸਭੋ ਕੁਝ ਦੇ ਕੇ ਇੱਕ ਹੀਰੇ ਦੀ ਕਣੀ ਲੈਣੀ ਹੈ। ਉਹ ਹੀਰਾ ਕਿਹੜਾ ਹੈ? ਅਖੇ ਤੇਰੇ ਚਰਨਾਂ ਦੀ ਪ੍ਰੀਤ। ਜਪ ਤਪ ਸੰਯਮ ਹਰਖ ਸੁਖ ਮਾਨ ਮਹਤ ਅਰ ਦਰਬ, ਮੂਸਨ ਨਿਮਖਕ ਪ੍ਰੇਮ ਪਰ ਵਾਰ ਵਾਰ ਦੇਉ ਸਰਬ। ਇੱਕ ਨਿਮਖ ਮਾਤਰ ਤੇਰੇ ਚਰਨਾਂ ਦਾ ਪ੍ਰੇਮ ਪ੍ਰਾਪਤ ਹੋ ਜਾਏ, ਮੈਂ ਸਭ ਕੁਝ ਵਾਰ ਦਿਆਂ। ਕਿਉਂ? ਜੋਬਨ ਜਾਂਦੇ ਨਾ ਡਰ। ਮੈਨੂੰ ਨਹੀਂ ਡਰ ਆਉਂਦਾ ਕਿ ਮੇਰਾ ਜੋਬਨ ਜਾ ਰਿਹਾ, ਬੇਸ਼ੱਕ ਜਾਵੇ, ਇੱਕ ਵਾਰ ਨਹੀਂ ਸੌ ਸੌ ਵਾਰੀ ਜਾਵੇ, ਪਰ ਕਿਹੜੀ ਸ਼ੈ ਨਾ ਜਾਵੇ, ਜੇ ਸਹੁ ਪ੍ਰੀਤ ਨਾ ਜਾਏ। ਮੇਰੀ ਜੇ ਸਹੁ ਪ੍ਰੀਤ ਨਾ ਜਾਏ, ਜੋਬਨ ਜਾਂਦੇ ਨਾ ਡਰਾਂ। ਮੇਰੀ ਜੇ ਸਹੁ ਪ੍ਰੀਤ ਨਾ ਜਾਏ, ਜੋਬਨ ਜਾਂਦੇ ਨਾ ਡਰਾਂ। ਕੀਤੀ ਜੋਬਨ ਪ੍ਰੀਤ ਬਿਨ, ਕੀਤੀ ਜੋਬਨ ਪ੍ਰੀਤ ਬਿਨ, ਕੀਤੀ ਜੋਬਨ ਪ੍ਰੀਤ ਬਿਨ, ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ, ਜੋਬਨ ਜਾਂਦੇ ਨਾ ਡਰਾਂ। ਮੇਰੀ ਜੇ ਪ੍ਰੀਤ ਨਾ ਜਾਏ, ਜੋਬਨ ਜਾਂਦੇ ਨਾ ਡਰਾਂ। ਨਾ ਜਾਏ, ਜੋਬਨ ਜਾਂਦੇ ਨਾ ਡਰਾਂ। ਮੇਰੀ ਜੇ ਪ੍ਰੀਤ ਨਾ ਜਾਏ, ਜੋਬਨ ਜਾਂਦੇ ਨਾ ਡਰਾਂ।